ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਤੇ ਅੱਜ ਡੇਟ ਹੈ ਉਨੱਤੀ ਜੁਲਾਈ, ਮੰਨਤ ਦਾ ਬਰਥਡੇ। ਔਰ ਇਹ ਵਾਲਾ ਵਲੋਗ ਮੈਨੂੰ ਲੱਗਦਾ ਚਾਰ ਪੰਜ ਤਰੀਕ ਤੱਕ ਜਾ ਕੇ ਆਏਗਾ, ਅਗਸਤ ਵਿੱਚ ਇੰਨੀ ਲੇਟ, ਕਿਉਂਕਿ ਮੇਰੇ ਦੋ ਤਿੰਨ ਵਲੋਗ ਵਿੱਚ ਪਏ ਹੋਏ ਨੇ, ਉਹ ਆਉਣਗੇ ਪਹਿਲਾਂ, ਇਹ ਬਾਅਦ ਚ ਜਾਏਗਾ। ਤੇ ਮੈਂ ਮੰਨਤ ਨਾਲ ਵੀ ਮਿਲਾਨੀ ਆ। ਅੱਜ ਥੋੜ੍ਹੀ ਅਪਸੈਟ ਆ ਕਿਉਂਕਿ ਉਹਨੂੰ ਵੱਡੀ ਮੰਮਾ ਦੀ ਯਾਦ ਆਉਂਦੀ ਪਈ ਹੈ, ਪਰ ਦਾਦੀ ਆਪਣੀ ਦੀ। ਹੋ ਚੁੱਕੀ ਹੈ ਰੈਡੀ। ਸਾਡੇ ਮਿਸਤਰੀ ਜੀ ਵੀ ਆ ਗਏ ਨੇ। ਮੀਂਹ ਪਿਆ ਕਿਣ ਮਿਣ ਕਿਣ ਮਿਣ ਹੀ ਹੈ, ਜ਼ਿਆਦਾ ਮੀਂਹ ਤਾਂ ਪਿਆ ਨਹੀਂ। ਮੱਟੋ ਮੱਟੋ ਇੱਧਰ ਵੇਖ ਲਓ ਸਾਰੇ ਜਣੇ, ਮੇਰੀ ਮੱਗੋ ਨੂੰ, ਮੇਰੀ ਮੱਟੋ ਨੂੰ ਬੋਲਿਓ ਹੈਪੀ Birthday, ਹਨਾ। ਅੱਜ ਉਹਨੇ ਗੱਲ ਨਹੀਂ ਕਰਨੀ, ਸੁੱਤਾ ਹੈ ਹਜੇ। ਲੱਗ ਤੇ ਵੈਸੇ ਅੱਜ ਇਹਦੇ ਵੀ ਸਕੂਲ ਗਏ ਨੇ, ਪਰ ਇਹ ਕੱਲ੍ਹ ਤੋਂ ਜਾਏਗਾ, ਅੱਜ ਨਹੀਂ। ਇਹ ਮਤਲਬ ਠਾਨਿਆ ਹੋਇਆ ਹੈ ਕਿ ਪਹਿਲੇ ਦਿਨ ਨਹੀਂ ਜਾਣਾ, ਛੁੱਟੀ ਕਰਨੀ ਕਰਨੀ ਹੈ। ਇਹਦੀਆਂ ਤੇ ਡੇਢ ਮਹੀਨੇ ਦੀਆਂ ਛੁੱਟੀਆਂ ਸੀ ਤਾਂ ਵੀ। ਟਾਈਮ ਹੋ ਗਿਆ ਅੱਠ ਵਜੇ ਚ ਦਸ ਮਿੰਟ। ਰੈਡੀ ਹੋ ਕੇ ਉਹਨਾਂ ਦਾ ਹੀ ਵੇਟ ਕਰਦੇ ਪਏ ਨੇ ਕਿ ਹੁਣ ਛੇਤੀ ਤੇ ਚੱਲੀਏ। ਕਿਹਨੂੰ ਵੇਖਦੇ ਪਏ ਹੋ? ਕਿਉਂਕਿ ਉਹ ਸਾਡਾ ਮਿਸਤਰੀ ਜੀ ਲੱਗੇ ਹੋਏ ਆ ਨਾ ਬੱਲੀਆਂ ਨਾਲ, ਬੱਲੀਆਂ ਹੀ ਆਂਦੇ ਆ। ਬੈਠ ਚੁੱਕੀ ਹੈ ਮੰਨਤ। ਚਲੋ ਜੀ, ਚੱਲੇ ਨੇ। ਬਸ ਇਹਨੇ ਤੇ ਆਪਣੇ ਫਰੈਂਡਸ ਨਾਲ ਪਾਰਟੀ ਕਰਨੀ ਹੈ ਉੱਥੇ, ਘਰੇ ਪਤਾ ਨਹੀਂ ਕੁਛ ਨਹੀਂ। ਇਹ ਲੈ ਚੱਲੀਏ ਕੈਸ਼, ਲੈ ਚੱਲੀਏ ਘਰੋਂ ਖੁੱਲ੍ਹਾ। ਹੱਸਦੀ ਪਈ ਹਾਂ, ਬਟ ਵੈਸੇ ਹੀ ਆਂਦੀ ਕੁਛ ਫਰੈਂਡਸ ਨੂੰ ਅੱਜ ਲੈ ਕੇ ਜਾਏਗੀ ਔਰ ਇੱਕ ਸ਼ਾਇਦ ਰਹਿ ਜਾਏਗੀ ਉਹ ਕੱਲ੍ਹ ਨੂੰ, ਕਿਉਂਕਿ ਇਹਨਾਂ ਦੀ ਆਪਸ 'ਚ ਨਹੀਂ ਬਣਦੀ, ਪਤਾ ਨਹੀਂ ਮੈਨੂੰ, ਬਟ ਇਹਦੀ ਸਾਰਿਆਂ ਨਾਲ ਬਣਦੀ ਹੈ। ਔਰ ਮੌਸਮ ਇੰਨਾ ਵਧੀਆ ਹੋ ਗਿਆ ਨਾ, ਬਟ ਇਹ ਕਿ ਤੇਜ਼ ਮੀਂਹ ਪਏ, ਹਲਕੀਆਂ ਹਲਕੀਆਂ ਕਣੀਆਂ ਪਈ ਜਾਂਦੀਆਂ ਹੈ, ਜ਼ਿਆਦਾ ਨਹੀਂ ਹੈਗਾ। ਚਲੇ ਗਏ। ਔਰ ਜਦੋਂ ਮੀਂਹ ਪੈ ਜਾਂਦਾ ਨਾ ਤੇ ਇਹ ਬੂਟੇ ਹੋਰ ਵੀ ਸਾਫ਼ ਹੋ ਜਾਂਦੇ ਆ, ਜਿੰਨੇ ਰੁੱਖ ਰੱਖ ਨੇ ਸਾਰੇ, ਘੱਟਾ ਮਿੱਟੀ ਲੱਥ ਜਾਂਦਾ ਤੇ ਫਿਰ ਹੋਰ ਵੀ ਹਰੇ ਹਰੇ ਲੱਗਦੇ ਆ ਬੜੇ ਸੋਹਣੇ। ਕਿੰਨੇ ਦਿਨ ਲੱਗਣੇ ਅਜੇ ਹੋਰ?
ਦੇਖਦੇ ਜੂਨ ਸਦੀਆਂ ਪਰ ਡਿਮਾਂਡ ਹੈ।
ਅੱਛਾ,
ਤਿੰਨ ਚਾਰ ਦਿਨ ਲੱਗ ਹੀ ਜਾਣੇ ਇਹਦਾ।
ਠੀਕ ਹੈ।
ਜਿੱਦਾਂ ਕੰਕਰੀਟ ਕਰਨੀ, ਕੰਕਰੀਟ ਅਸੀਂ ਜਿਹੜੀ ਬਜਰੀ ਪਾਣੀ ਕੰਕਰੀਟ ਕਰਨੀ ਤੇ ਹੋਰ ਉਹਦੇ ਲੱਗਣੇ ਦੋ।
ਕਾਫੀ ਦਿਨ ਲੱਗ ਗਏ ਸਾਡੇ ਇਸ ਕੰਮ ਨੂੰ, ਕਿਉਂਕਿ ਪਹਿਲਾਂ ਇਹਨਾਂ ਦਾ ਕੰਮ ਹੋ ਗਿਆ ਸੀ ਕੰਪਲੀਟ ਜਿਵੇਂ, ਤੇ ਆ ਫਿਰ ਜਿਹੜਾ ਉੱਪਰ ਕੀਤਾ ਮੈਨੂੰ ਇੰਨਾ ਨਹੀਂ ਆਂਦੇ ਪਤਾ ਕੀ ਆਂਦੇ ਆ। ਇਹ ਜਿਨ੍ਹਾਂ ਨੇ ਕਰਨਾ ਸੀ ਇਹਨਾਂ ਦਾ ਕੰਮ ਕਿਤੇ ਹੋਰ ਚੱਲਦਾ ਪਿਆ ਸੀ। ਇਹ ਆ ਕੇ ਹੁਣ ਕੰਪਲੀਟ ਕਰਕੇ ਕਹਿੰਦੇ ਪਰਸੋਂ ਕੱਲ੍ਹ ਦੇ ਹੁਣ ਇਹ ਹੁੰਦੇ ਪਏ ਆ ਸਰੀਆ ਸੁਰੀਆ ਪਾ ਕੇ, ਜੋ ਵੀ ਮਤਲਬ ਸ਼ਟਰਿੰਗ ਸ਼ਟਰਿੰਗ ਹੀ ਸ਼ਾਇਦ ਆਂਦੇ ਆ ਕਿ ਛੱਤ ਪਾਉਣ ਤੋਂ ਪਹਿਲਾਂ ਜੋ ਵੀ ਕਰਦੇ ਆ ਉਹ ਕਰਨਗੇ। ਤੇ ਮੇਰੇ ਖਿਆਲ 'ਚ ਹਫ਼ਤੇ ਦੇ ਵਿੱਚ ਸ਼ਾਇਦ ਲੈਂਟਰ ਪੈ ਹੀ ਜਾਏ। ਬਟ ਸਾਡੇ ਸੇਬ ਦਾ ਬੂਟਾ ਨਾ ਹਜੇ ਤੱਕ ਇੱਥੇ ਹੀ ਹੈ, ਇਹ ਵੱਢਤਾ ਸੀਗਾ ਤੇ ਫਿਰ ਹਰਾ ਹੋ ਗਿਆ। ਤੇ ਇਸ ਬੂਟੇ ਦਾ ਕੀ ਕਰਨਾ ਆ, ਸੇਬ ਦੇ ਬੂਟੇ ਦਾ?
ਇਹ ਤੇ ਪਟਨਾ ਜਾਂਦੇ ਹੋ ਗੁਰੂ ਜੀ ਕਿਆ ਕਰੀਏ।
ਹਾਂਜੀ, ਇੱਥੇ ਸੇਬ ਦੇ ਬੂਟੇ ਦੀ ਹੀ ਗੱਲ ਚੱਲਦੀ ਪਈ ਸੀਗੀ ਤੇ ਆ ਜਿਹੜੇ ਮਿਸਤਰੀ ਨੇ ਸਾਡੇ, ਇਹ ਆਂਦੇ ਪਏ ਸੀ ਕਿ ਹੋ ਜਾਏਗਾ ਥੱਲਿਓਂ, ਕਿ ਇੰਨੀ ਦੇ ਥੱਲਿਓਂ ਪੱਟਿਆ ਜਾਏਗਾ, ਇੰਨੀ ਕੁ ਤੋੜ ਕੇ, ਕਿ ਕੋਈ ਗੱਲ ਨਹੀਂ। ਤੇ ਉਹ ਵੀਰ ਜੀ ਆਂਦੇ ਕਿ ਹੁਣ ਕਿੱਥੇ ਹੋਣਾ ਆ, ਕਿ ਇਹ ਪਹਿਲਾਂ ਹੀ ਲਿਆ ਕੇ ਕ੍ਰੇਨ ਦੇ ਨਾਲ, ਉਹ ਜਿਹੜੀ ਹੁੰਦੀ ਏ ਜੇਸੀਬੀ ਸ਼ਾਇਦ, ਉਹਦੇ ਨਾਲ ਜੜੋਂ ਪੁੱਟਿਆ ਜਾਂਦਾ ਤੇ ਫਿਰ ਲੱਗਦਾ। ਬਾਕੀ ਦੇਖੋ ਵਿਚਾਰੇ ਦਾ ਪਤਾ ਨਹੀਂ ਕੀ ਬਣੇਗਾ, ਪੁੱਟਿਆ ਜਾਏਗਾ ਕਿ ਵੱਢਿਆ ਜਾਏਗਾ, ਉਹਦੀ ਹੀ ਡਿਸਕਸ਼ਨ ਚੱਲਦੀ ਪਈ ਹੈ। ਉਹਨਾਂ ਦੀ ਵੋਇਸ ਬਹੁਤ ਜ਼ਿਆਦਾ ਲੋ ਸੀਗੀ, ਤਾਂ ਕਰਕੇ ਮੈਨੂੰ ਵੋਇਸ ਓਵਰ ਕਰਨਾ ਪੈਂਦਾ। ਤੇ ਉਹ ਹੀ ਆਪ ਬਾਰ-ਬਾਰ ਦੇਖੋ ਹੱਥਾਂ ਨਾਲ ਇਸ਼ਾਰੇ ਕਰਕੇ ਦੱਸਦੇ ਪਏ ਆ ਨਾ। ਇਹ ਫਿਰ ਉੱਥੇ ਜਾ ਕੇ ਬੈਠਣ ਲੱਗੇ ਆ, ਦੱਸਣ ਲੱਗਿਆ ਕਿ ਉਹ ਆਂਦੇ ਕਿ ਜੜ੍ਹਾਂ ਇਹਦੀਆਂ ਥੱਲੇ ਆਈਆਂ ਹੋਣਗੀਆਂ ਤੇ ਆਂਦੇ ਪਏ ਸੀ ਕਿ ਜੇ ਚੰਗੀ ਤਰ੍ਹਾਂ ਇਹਨੂੰ ਪੁੱਟਿਆ ਜਾਏਗਾ ਨਾ ਇੱਥੋਂ, ਤੇ ਫਿਰ ਇਹਦੀਆਂ ਜੜ੍ਹਾਂ ਨਿਕਲ ਸਕਦੀਆਂ ਆ। ਤੇ ਪਰ ਉਹ ਆਂਦੇ ਕਿ ਪੂਰਾ ਇੱਕ ਦਿਨ ਲੱਗ ਜਾਣਾ ਇਹਨੂੰ, ਪੂਰਾ ਇੱਕ ਦਿਨ ਲੱਗ ਜਾਣਾ ਇਹਨੂੰ ਪੁੱਟਣ 'ਚ, ਪਰ ਇੰਨਾ ਜੇ ਟਾਈਮ ਹੁਣ ਲੱਗਣ ਨਹੀਂ ਰਿਹਾ ਇਹਨਾਂ ਦਾ। ਤੇ ਉਹ ਦੂਜੇ ਵੀਰ ਜੀ ਨੂੰ ਆਂਦੇ ਪਏ ਹਾਂ ਤੁਸੀਂ ਲੈ ਜਾਓ, ਤੇ ਵੀਰ ਜੀ ਆਂਦੇ ਕਿ ਹੁਣ ਕਿੱਥੇ ਹੋਣਾ ਆ। ਤੇ ਬਾਕੀ ਦੇਖੋ ਵਿਚਾਰੇ ਦਾ ਜੋ ਹੋਏਗਾ, ਜਿੱਦਾਂ ਹੋਏਗਾ, ਕੋਈ ਪਤਾ ਨਹੀਂ, ਦੱਸਾਂਗੀ ਤੁਹਾਨੂੰ। ਹਜੇ ਵਿਚਾਰਾ ਅੱਧ ਵਿਚਕਾਰੇ ਲਟਕਿਆ ਹੋਇਆ ਸਾਡਾ ਸੇਬ ਦਾ ਬੂਟਾ, ਨਾ ਆਰ ਨਾ ਪਾਰ। ਤੇ ਦੇਖੋ ਜੋ ਹੋਏਗਾ। ਚੱਲੀ ਹਾਂ ਹੁਣ ਅੰਦਰ, ਸਿਰ ਵੀ ਦੁਖਦਾ ਪਿਆ ਹੈ, ਪਤਾ ਨਹੀਂ ਕਿਉਂ ਨਾ। ਨੀਂਦ ਵੀ ਪੂਰੀ ਹੋ ਗਈ, ਫਿਰ ਵੀ ਪਤਾ ਨਹੀਂ। ਹੁਣ ਅੱਜ ਨਾ ਚੰਗੀ ਤਰ੍ਹਾਂ ਆਇਲਿੰਗ ਕਰੂੰਗੀ ਔਰ ਦੇਖਦੀ ਹਾਂ ਅੱਜ ਮੰਨਤ ਵਾਸਤੇ ਕੀ ਬਣਾਉਣੀ ਆ। ਹੋਰ ਭਿੰਡੀਆਂ। ਚਾਨਣ ਪਿਆ ਇੱਕਦਮ, ਦੋ ਮਿੰਟ ਬੈਠਦੀ ਹਾਂ। ਸ਼ਿਮਲਾ ਮਿਰਚ ਪਸੰਦ ਹੈ ਉਹਨੂੰ, ਚਾਵਲ ਪਸੰਦ ਹੈ ਉਹਨੂੰ, ਰਾਜਮਾ ਪਸੰਦ ਆ। ਇਹਨਾਂ 'ਚ ਵੀ ਕੁਝ ਬਣਾਉਂਗੀ, ਦੇਖਦੀ ਹਾਂ ਬਾਕੀ। ਮਿਹਰ, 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 ਚਲੋ ਉੱਠ, ਉੱਠ ਜਾ ਜਲਦੀ। ਚਲੋ ਫਿਰ ਬਾਅਦ ਚ ਮਿਲਦੀ ਹਾਂ ਤੁਹਾਨੂੰ। ਹਾਂਜੀ, ਮੈਂ ਉਹ ਦੂਜੇ ਕਮਰੇ 'ਚ ਬੈਠੇ ਹਾਂ, ਮੈਂ ਇੱਧਰ ਆ ਕੇ ਵੀਡੀਓ ਬਣਾਉਣ ਲੱਗੀ ਹਾਂ। ਸਵੇਰ ਤੋਂ ਬਾਅਦ 'ਚ ਮੈਂ ਹੁਣ ਵੀਡੀਓ ਕੰਟੀਨਿਊ ਕਰਨ ਲੱਗੀ ਹਾਂ, ਕਿਉਂਕਿ ਮੰਨਤ ਨੂੰ ਨਹੀਂ ਪਤਾ ਕਿ ਇਹਨਾਂ ਨੇ ਨਾ ਕੇਕ ਲੈ ਕੇ ਆਉਣਾ ਹੈ, ਸਰਪ੍ਰਾਈਜ਼ ਹੈ ਮੰਨਤ ਵਾਸਤੇ। ਪੇਸਟਰੀਜ਼ ਵੀ ਆ ਚੁੱਕੀਆਂ, ਬਰਗਰ ਵੀ। ਬਾਕੀ ਇਹ ਲੈ ਗਈ ਕਿ ਮੈਂ ਆਪਣੇ ਫਰੈਂਡਸ ਦੇ ਨਾਲ ਸੈਲੀਬ੍ਰੇਟ ਕਰਨਾ ਹੈ। ਇੱਕ ਨੂੰ ਅੱਜ ਪਾਰਟੀ ਦਿੱਤੀ ਹੈ, ਚਾਰ ਜਣੀਆਂ ਤੇ ਮਤਲਬ ਇਹਨੂੰ ਮਿਲਾ ਕੇ ਪੰਜ ਜਣੀਆਂ ਜਿਨ੍ਹਾਂ ਨੂੰ ਕੱਲ੍ਹ ਦੇਣੀ ਹੈ, ਤੇ ਉਹ ਆਪਣਾ ਸਕੂਲੇ ਹੀ ਕਰੇਗੀ ਪਾਰਟੀ ਜੋ ਵੀ ਕਰਨੀ ਹੈ ਇਹਨੇ ਉੱਥੇ। ਮਾਰਕੀਟ ਚਲੀ ਜਾਏਗੀ ਉਹਨਾਂ ਨੂੰ ਲੈ ਕੇ ਚਾਈਨੀਜ਼ 'ਚ ਤੇ ਕਰਨਗੇ। ਬਟ ਇਹਨਾਂ ਨੂੰ ਨਹੀਂ ਪਤਾ। ਇਹਨੂੰ ਮੈਂ ਬਾਰ ਬਾਰ ਕਹਿੰਦੀ ਕਿ ਮੈਨੂੰ ਰੈਡੀ ਹੋ ਜਾ, ਰੈਡੀ ਮਤਲਬ ਨੋਰਮਲ ਉੱਦਾਂ ਬੈਠ ਜਾ, ਮੈਂ ਵੀਡੀਓ ਬਣਾ ਲੈਣੀ ਹੈ। ਤੇ ਇੱਧਰਲੀ ਸਾਈਡ ਮੈਂ ਤਾਂ ਆ ਕੇ ਕਿ ਉਹਨਾਂ ਨੂੰ ਪਤਾ ਨਾ ਚੱਲੇ। ਇਹ ਹੁੰਦੀ ਆ ਤੇ ਮੈਂ ਵੀਡੀਓ ਬਣਾਉਂਗੀ ਤੇ ਮੰਨੂ ਦਾ ਨਾ ਰਿਐਕਸ਼ਨ ਕੈਪਚਰ ਕਰੂੰਗੀ। ਉਹਨੂੰ ਬਿਲਕੁਲ ਪਤਾ ਨਹੀਂ ਕਿ ਕੇਕ, ਅਸੀਂ ਨਾ ਕੇਕ ਕੱਟਣਾ ਜ਼ਿਆਦਾ ਪਸੰਦ ਨਹੀਂ ਕਰਦੇ, ਕਿਉਂਕਿ ਡੈਡੀ ਨੂੰ ਨਹੀਂ ਪਸੰਦ ਕਿ ਅੰਮ੍ਰਿਤ ਛਕ ਕੇ ਕੇਕ ਕੱਟਣਾ ਜਾਂ ਕੁਛ ਹੈ ਨਾ ਇੱਦਾਂ, ਬਟ ਉਹ ਲਿਆਏ ਨੇ ਕਿਉਂਕਿ ਸਵੇਰੇ ਨਾ ਥੋੜ੍ਹੀ ਜ਼ਿਆਦਾ ਉਦਾਸ ਹੋ ਗਈ ਸੀ, ਮੰਮੀ ਨੂੰ ਬਹੁਤ ਮਿਸ ਕਰਦੀ ਪਈ ਸੀ ਅਤੇ ਚੁੱਪ ਚੁੱਪ ਹੀ ਸਕੂਲ ਗਈ ਸੀ ਕਿ ਅੱਜ ਵੱਡੀ ਮੰਮਾ ਹੁੰਦੇ ਤਾਂ ਸਭ ਤੋਂ ਪਹਿਲਾਂ ਮੈਨੂੰ ਉਹਨਾਂ ਨੂੰ ਵਿਸ਼ ਕਰਨਾ ਸੀ। ਮੰਮੀ ਦੀ ਆਦਤ ਹੁੰਦੀ ਸੀ ਜਿਵੇਂ ਜਨਮ ਦਿਨ ਹੋਣਾ ਨਾ, ਡੈਡੀ ਨੇ ਜਾਣ ਜਾਣ ਕੇ ਛੇੜਨਾ ਕਿ ਕੁਛ ਨਹੀਂ ਲਿਆਉਣਾ ਜਾਂ ਇਹ ਵੀ ਕੁਛ, ਅਤੇ ਉਹਨਾਂ ਵੀ ਗਿਫਟ ਵੀ ਲੈ ਕੇ ਦੇਣਾ ਅਤੇ ਕਹਿਣਾ, ਡੈਡੀ ਨੂੰ ਆਂਹਦੇ ਹੁੰਦੇ ਸੀ ਮਹਾਂਪੁਰਸ਼, ਕਿ ਮਹਾਂਪੁਰਸ਼ੋਂ ਲਿਆ ਕੇ ਦਿਓ, ਕੁੜੀ ਨੇ ਜੋ ਖਾਣਾ ਆ, ਪੈਸੇ ਦੇ ਦੇਣੇ, ਤੂੰ ਕੀ ਗਿਫਟ ਲੈਣਾ ਆ ਉਹ ਲੈ ਕੇ ਦੇਣਾ ਜਾਂ ਡਰੈਸ ਲੈ ਕੇ ਦੇਣੀ, ਸਭ ਕੁਛ। ਅਤੇ ਸਵੇਰੇ ਥੋੜ੍ਹੀ ਅਪਸੈਟ ਹੋ ਗਈ, ਇਸ ਵਜ੍ਹਾ ਤੋਂ ਇਹਦੇ ਡੈਡੀ ਲੈ ਕੇ ਆਉਣ ਲੱਗਿਆ ਕੇਕ ਕਿ ਇਹਦਾ ਮੂਡ ਥੋੜ੍ਹਾ ਠੀਕ ਹੋ ਜੇ। ਚੱਲਦੀ ਹਾਂ ਮੈਂ ਉੱਧਰ, ਆਉਂਦੇ ਆ ਅਤੇ ਫਿਰ ਮੈਂ ਵੀਡੀਓ ਬਣਾਉਂਗੀ। ਉਦੋਂ ਤੱਕ ਇਹਨੂੰ ਮੈਂ ਦੁਪੱਟਾ ਵੀ ਦੇ ਦਾਂ ਲੈ ਲੇ, ਕਿਉਂਕਿ ਬਿਨਾਂ ਦੁਪੱਟੇ ਤੋਂ ਕੈਮਰੇ 'ਚ ਆਉਣਾ ਨਹੀਂ ਇਹਨੇ, ਫਿਰ ਉਹ ਚੀਜ਼ ਕੈਪਚਰ ਨਹੀਂ ਹੋਣੀ। ਚਲੋ ਫਿਰ ਮੈਂ ਮਿਲਦੀ ਹਾਂ ਜਦੋਂ ਇਹ ਆਉਂਦੇ ਆ। ਚੁੰਨੀ ਦੇ ਆ ਚੁੱਕੇ ਨੇ ਸਰਦਾਰ ਜੀ, ਕਿਉਂਕਿ ਆ ਨਾ ਸਰੀਏ ਲੱਗੇ ਹੋਏ ਨੇ, ਆ ਇਹਨਾਂ ਨੇ ਅੱਜ ਕੀਤਾ ਆ, ਬਣਾਇਆ ਆ ਕੰਮ, ਤੇ ਸਾਨੂੰ ਅੱਜ ਆਰਾਮ ਨਾਲ ਪਤਾ ਚੱਲ ਗਿਆ, ਕਿਉਂਕਿ ਜਦੋਂ ਸਰੀਆਂ ਤੋਂ ਗੱਡੀ ਲੰਘੀ ਨਾ, ਫਿਰ ਸਾਨੂੰ ਪਤਾ ਚੱਲ ਗਿਆ ਕਿ ਹਾਂਜੀ ਆ ਗਏ ਨੇ। ਇੱਥੇ ਪੱਖਾ ਲੱਗਾ ਹੋਇਆ, ਇੱਥੇ ਬੈਠੇ ਉਹ ਬਣਾਈ ਜਾਂਦੇ ਸੀ ਆ ਜੋ ਵੀ ਇਹਨਾਂ ਨੇ ਬਣਾਇਆ ਅੱਜ।
ਕਪਲ।
ਹੁਣ ਗੱਡੀ 'ਚ ਉਹ ਕੁਰਸੀਆਂ ਚੱਕੋ ਜਾ ਕੇ, ਮੇਰ ਚੇਅਰ ਚੱਕ ਲੈ, ਫਿਰ ਗੱਡੀ ਉੱਥੇ ਹੀ ਲਾ ਦੇਣਗੇ ਬਰਾਂਡੇ 'ਚ ਹੀ। ਚਲੋ ਸ਼ੁਕਰ ਸ਼ੁਕਰ ਹੈ ਅੱਜ ਇਹਨਾਂ ਨੇ ਬਿਨਾਂ ਮੇਰੇ ਕਹੇ ਕਰਤਾ ਆ, ਇਸ ਲਈ ਲਿਆ ਬੈਕ ਲਾਉਣ ਗੱਡੀ। ਮੈਂ ਇਹਨਾਂ ਨੂੰ ਕਿਹਾ ਕਿ ਕੇਕ ਅਜੇ ਗੱਡੀ 'ਚ ਹੀ ਰਹਿਣ ਦਿਓ, ਮੋਮੋਜ਼ ਦਾ ਪਤਾ ਉਹ ਲੈ ਚੱਲੋ, ਇੱਕ ਵਾਰੀ ਮਿਲੇਗੀ ਨਾ ਫਿਰ ਆਉਣਗੇ, ਦੁਬਾਰਾ ਲੈ ਕੇ ਜਾਣਗੇ। ਖੁਸ਼ ਹੋ ਗਈ, ਹੋ ਗਈ ਮੈਨੂੰ ਖੁਸ਼।
ਦਰਵਾਜ਼ਾ।
ਬੱਚਿਆਂ ਦਾ ਮੇਲ ਮਿਲਾਪ ਇਹ ਤਾਂ ਸਾਡਾ ਨੋ ਹਮੇਸ਼ਾ ਰੋਜ਼ ਦਾ ਹੁੰਦਾ ਸੀ, ਮਿਲਣਾ ਹੁੰਦਾ ਸਾਰਿਆਂ ਨੇ। ਹੁਣ Birthday ਗੱਲ ਮਿਲਣ ਲੱਗੀ ਆਪਣੇ ਵੀਰੇ ਨੂੰ। ਹਾਂ,
ਚੁੱਪ ਮੈਨੂੰ ਫੜ।
ਵੀਰੇ ਨੂੰ thank you ਬੋਲ। ਪਹਿਲਾਂ ਨਾ ਥੋੜਾ ਕੈਮਰਾ ਬਲਰ ਸੀ, ਸੌਰੀ, ਮੈਨੇਜ ਕਰ ਲਿਓ।
ਓ ਯਾਰ, ਨਾ ਕਰੋ।
ਨਾ ਨਾ, ਇਹਨਾਂ ਦੀ ਮਸਤੀ। ਇੱਧਰ ਮੇਰਾ ਦੇਵਰ
ਜੋ ਵੀ ਮੈਂ ਉਹ ਲਾ I am zero percent interested in.
ਜੀ।
Oh wow! Mickey Mouse ਵਾਲਾ ਕਿਆ?
ਮਨੂ ਸਰਪ੍ਰਾਈਜ਼।
ਮੰਨਤ ਦਾ ਸਰਪ੍ਰਾਈਜ਼। Unexpected.
ਹਾਂ।
Take it, please. ਹੋਰ ਵੀ ਕੱਢਣੇ ਕੁਛ?
ਹਾਂ।
ਅਪਸੈਟ ਸੀ ਥੋੜਾ ਜਿਹਾ, ਫਿਰ ਵੀ ਲੈ ਆਂਦਾ।
ਥੋੜਾ ਨਾ।
ਜੰਨਤ ਨੇ ਦਰਦ ਕਰੇ ਮੈਂ।
ਅੱਛਾ, ਮਤਲਬ ਕਿ ਹੁਣ ਕੱਟ ਕੇ ਰੱਖ ਦਾਂਗੇ, ਹੁਣ ਦੋ ਸਤੰਬਰ ਨੂੰ ਕੱਟਾਂਗੇ ਫਿਰ।
ਨਹੀਂ ਨਹੀਂ, ਵਿੱਚ ਜੰਨਤ ਰਹਾ ਦਾ ਐਡਵਾਂਸ ਕੱਟੇ ਨੇ ਐਡਵਾਂਸ।
ਨਾਲ ਹੀ। ਚਲੋ ਠੀਕ ਹੈ।
ਹੱਥ ਫੜ ਲਈ ਮੁੰਡੇ ਦੇ।
ਇਹਦਾ ਵੀ ਹੱਥ ਫੜ ਲਈ ਨਾਲ ਹੀ।
ਖੋਲੀ ਹੈ।
ਡੈਡੀ ਆ ਜਾਓ,
ਆ ਜਾਓ।
ਆ ਜਾਓ ਫਟਾਫਟ।
ਆ ਵੀ ਕੱਟ।
ਆਹ ਦੇਖੋ ਮੰਨਤ ਦਾ ਬਰਥਡੇ ਕੇਕ ਇੰਨਾ ਪਿਆਰਾ ਹੈ ਨਾ,
ਮੋਮਬੱਤੀਆਂ ਵੀ ਸੀ ਲਿਫਾਫੇ 'ਚ।
ਆਓ।
ਆ ਬਹੁਤ ਪਿਆਰਾ ਹੈ। ਹਾਂ, ਕੈਂਡਲਸ ਲਾਓ, ਚਲੋ ਬਲੋ ਕਰੋ।
ਕੈਂਡਲ ਲਾਓ ਥੋੜਾ।
Happy birthday to you, happy birthday.
Happy birthday to you. Happy birthday to you.
Swami, ਤੁਸੀਂ ਹੋ ਜਾਓ ਨੇੜੇ ਨੂੰ। ਓਹ ਚਲੋ।
ਹਾਂਜੀ।
ਹਮ, ਮੈਨੂੰ ਕਿਵੇਂ ਦਾ ਲੱਗਾ?
ਹਾਂਜੀ।
ਤੈਨੂੰ ਉਮੀਦ ਸੀਗੀ?
ਹਾਂਜੀ।
ਹੁਣ ਸਰਦਾਰ ਜੀ ਨੇ ਇੱਕ ਫੇਵਰੇਟ ਵੀ ਡਾਇਲੋਗ ਨੇ ਇਹਨਾਂ ਨੇ ਕਿਹਾ ਕਿ ਵੀ ਵੱਡੀ ਮੰਮਾ ਦੀ ਲਾਡਲੀ ਸੀ ਤੇ ਬਣਦਾ ਹੀ ਸੀਗਾ।
ਮੈਂ ਕਿਹਾ ਸਾਰੀਆਂ ਪਾਤੀਆਂ ਤੁਸੀਂ ਫੋਟੋ।
ਤੁਸੀਂ ਹੀ ਪਿਓਤੀ ਖਾ ਜਾਓ, ਅਸੀਂ ਵੀਡੀਓ ਬਣਾਉਂਦੇ ਰਹਿੰਦੇ ਆ, ਇੱਕ ਦੂਜੇ ਨੂੰ ਖਵਾਈ ਜਾਓ ਦੋਨੋਂ, ਠੀਕ ਆ?
ਦੋ ਮਿੰਟ ਸਾਈਡ ਹੋਇਓ।
ਧੰਨਵਾਦ ਤੇਰਾ ਬਹੁਤ ਬਹੁਤ।
ਮੈਂ ਸਾਈਡ ਮੈਂ ਵੇਖੀ।
ਬੱਲੇ, ਮੈਂ ਵੀਡੀਓ ਬਣਾਉਣੀ ਆ, ਖਾਈ ਜਾਓ ਤੁਸੀਂ ਵੀ ਖਾ ਲਓ।
ਮੰਮਾ।
ਮੈਨੂੰ ਖਵਾ।
ਮੇਰੇ ਮੂੰਹ ਦੇ ਕੋਲੋਂ ਲੈ ਗਏ ਨੇ।
ਪਿੱਛੇ ਹੋ ਜਾ, ਮੈਂ ਦੋ ਮਿੰਟ ਆਹੀ ਕਿਉਂ
ਲਓ, ਮੈਂ ਮੰਨਤ ਨੂੰ ਖਵਾਵਾਂ।
ਚੋਕਲੇਟ ਉਹਦੀ ਉਤਾਰਤੀ ਸਾਰੀ।
ਹਮ। ਚਲੋ ਜੀ। ਮਿਹਰ ਜੀ, ਤੁਸੀਂ ਵੀ ਆਓ, ਦੀਦੀ ਨੂੰ ਖਵਾਓ। ਚਲੋ,
ਦੀਦੀ ਖਾ ਲਓ। ਹੈਪੀ ਬਰਥਡੇ ਆਟਾ
ਇਹ ਕੀ ਹੋਇਆ?
ਬੋਲਣਾ ਹੋਰ।
ਬੋਲਦਾ ਨਹੀਂ।
ਕੀ ਕੀ ਬੋਲਿਆ ਆ?
ਕੁਛ ਨਹੀਂ।
ਇਹਨੇ ਉਹਦੇ ਮੂੰਹ ਨੂੰ ਉਂਗਲ ਲਾਈ ਨਾ, ਉਹ ਚੱਟਿਆ ਮੈਂ।
ਦੱਸੋ ਕੀ ਬੋਲਿਆ ਆ? ਹੁਣ ਮੰਨਤ ਦੀਆਂ ਫੇਵਰੇਟ ਚੀਜ਼ਾਂ ਹੀ ਆਈਆਂ ਆ, ਬਰਗਰ, ਮੋਮੋਜ਼, ਪਕੌੜੇ ਵੀ ਇਹਨੇ ਮੰਗਵਾਏ ਆ।
ਆਪਣਾ ਫੇਵਰੇਟ ਬੋਲਦਾ ਨਹੀਂ।
ਔਰ ਬਾਕੀ ਇਹਨੇ ਉੱਥੇ ਕੀ ਖਾਧਾ ਸੀਗਾ ਮੈਨੂੰ?
ਨੂਡਲਸ।
ਤੇ ਬਰਗਰ ਉੱਥੇ ਵੀ ਖਾਧੇ ਆ। ਕੱਲ ਨੂੰ ਫੇਰ ਅਜੇ ਖਾਣੇ ਆ। ਕੱਲ ਨੂੰ ਕੀ ਕੀ ਖਾਣਾ ਆ?
ਉਹ ਦੱਸੂਗੇ ਜਿਹਨਾਂ ਨਾਲ ਜਾਣਾ।
ਹਾਂ, ਵੀ ਜਿਨ੍ਹਾਂ ਨਾਲ ਜਾਣਾ ਉਹ ਦੱਸਣਗੀਆਂ ਇਹਦੀਆਂ ਫਰੈਂਡਸ। ਸੋ ਤੈਨੂੰ ਨਹੀਂ ਨਾ ਖੜਦੀ ਨਾਲ?
ਮੈਨੂੰ ਵੀ ਸੱਦ ਲਈ।
ਲੈ ਜੀ ਡੈਡੀ ਨੂੰ ਵੀ ਨਾਲ, ਸਗੋਂ ਵਧੀਆ ਹੈ, ਤੂੰ ਵਧੀਆ ਰਹੇਂਗੀ। ਹਾਂ, ਫਿਰ ਤੇ ਡੈਡੀ ਪੇਮੈਂਟ ਕਰਨਗੇ।
ਫਾਇਦਾ ਹੋਏਗਾ।
ਮੈਂ ਤਾਂ ਆਪਣਾ ਸਮਾਨ ਲਿਆਉਣਾ ਦਾ ਆਲਾ ਮੰਨੂ ਤੇਰਾ ਦਿਲ।
ਮੰਨਤ ਦਾ ਗਿਫਟ ਆ ਗਿਆ, ਮੰਨੂ ਦੀ shirt, T shirt Black colour.
favourite colour.
ਦਿਖਾਈ ਕੀ ਲਿਖਿਆ ਹੈ ਅੱਗੇ? ਅੱਗੇ ਲਿਖਿਆ ਅਰਮਾਨੀ ਐਕਸਚੇਂਜ। ਓਕੇ ਜੀ, ਚਲ ਮੰਨੂ ਦੀ ਨਿਊ ਟੀ-ਸ਼ਰਟ ਆ ਗਈ।
ਮੰਮਾ।
ਅਸੀਂ ਖਾ ਪੀ ਲਈਏ ਸਾਰੇ। ਮੈਨੂੰ ਵਧੀਆ ਲੱਗਾ। ਤੇ ਅੱਜ ਮੰਨਤ ਵਾਸਤੇ ਆ ਮਟਰ ਪਨੀਰ, ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਔਰ ਕੀ ਹੈ ਮੰਨੂ?
ਤੂੰ ਨਹੀਂ ਤੇਰੇ ਦਰਨੇ ਇਹੋ ਜਿਹੇ ਪੁੱਠੇ ਕੰਮ
ਕਾਲੇ ਹਾਂ ਕਾਲੇ ਚਨੇ ਨਹੀਂ, ਆਈ ਮੀਨ ਛੋਲਿਆਂ ਦੀ ਦਾਲ।
ਇਹ ਤੇਰਾ ਪਿਓ ਹੀ ਕਰਦੇ ਹੁੰਦੇ ਆ।
ਚੁੱਪ, ਵੀਡੀਓ ਬਣਾਉਂਦੀ ਪਈ ਆ। ਔਰ
ਮਿਕਸ ਵੈਜ।
ਚਾਵਲ, ਖੀਰ, ਪੂੜੇ, ਇਹ ਸਭ ਕੁਛ ਹੈ ਮੰਨਤ ਵਾਸਤੇ, ਕਿਉਂਕਿ ਅੱਜ ਮੰਨਤ ਦਾ ਜਨਮ ਦਿਨ ਬਹੁਤ ਹੀ ਖਾਸ ਮੌਕੇ ਤੇ ਆਇਆ ਆ। ਕਿਉਂਕਿ ਮੈਨੂੰ ਤੂੰ ਆਪਣੇ ਮੂੰਹੋਂ ਹੀ ਦੱਸ ਅੱਜ ਕੀ ਹੈ?
ਦੋ ਮਿੰਟ।
ਮੈਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ Birthday ਆ ਤੇ ਇਹਨਾਂ ਨੂੰ ਠੰਡੇ ਖਾ ਲੈਣੇ।
ਪ੍ਰਕਾਸ਼ ਪੁਰਬ।
ਹਮ, ਪ੍ਰਕਾਸ਼ ਪੁਰਬ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦਾ ਵੀ ਪ੍ਰਕਾਸ਼ ਪੁਰਬ ਤੇ ਅੱਜ ਮੇਰਾ Birthday ਵੀ ਇੱਕੋ ਦਿਨ ਆ।
ਹੂੰ, ਬਹੁਤ ਸਪੈਸ਼ਲ ਆ।
ਹਮ।
ਬਾਕੀ ਹੁਣ ਜਦੋਂ ਹੁਣ ਅਸੀਂ ਖਾ ਪੀ ਲਈਏ ਤਾਂ ਫਿਰ ਮਿਲਦੇ ਹਾਂ ਤੁਹਾਨੂੰ ਖਾ ਕੇ। ਪੇਸਟਰੀ ਖਾਵਾਂਗੇ ਸਵੇਰੇ, ਝੂਠ ਨਹੀਂ ਬੋਲਦੇ, ਇੰਨਾ ਤੇ ਖਾਧਾ ਨਹੀਂ ਜਾਣਾ। ਬਰਗਰ ਤੇ ਮੋਮੋਜ਼ ਖਾਵਾਂਗੇ, ਕੇਕ ਵੀ ਮੈਨੂੰ ਲੱਗਦਾ ਥੋੜ੍ਹਾ ਥੋੜ੍ਹਾ ਖਾਧਾ ਜਾਣਾ,
ਉੱਥੇ ਤੇ ਕੱਲੇ ਗਿਆ।
ਕਿਉਂਕਿ ਬਰਗਰ ਅੱਛਾ ਉਹ ਆਪਣੇ ਚੱਕ ਕੇ ਲੈ ਗਏ ਆ, ਮਾਈਕਰੋ 'ਚ ਲੈ ਗਏ ਆ ਗਰਮ ਕਰਨ।
ਇੱਥੇ ਤਾਂ ਤੇਰਾ ਹੀ ਉਹ- ਤੇਰਾ ਮਮਾ।
ਔਰ ਮੈਂ ਆ ਤੁਸੀਂ ਗਰਮ ਰੱਖ ਆਏ ਹੋ,
ਫੇਰ ਲੱਗ ਗਿਆ।
ਟੇਸਟੀ ਨੇ। ਹੂੰ ਤੇ ਮੈਨੂੰ ਤੁਹਾਡੇ ਦਿਲ 'ਚ ਆਇਆ ਕਿ ਇਹਨੂੰ ਸਰਪ੍ਰਾਈਜ਼ ਦੇਣਾ। ਸਾਰੇ ਲੱਗੇ ਹੋਏ ਨੇ। ਹਾਂਜੀ, ਮੰਨੂ ਦਾ Birthday ਕੱਲ੍ਹ ਸੀ, ਉਸ ਤੋਂ ਬਾਅਦ ਅੱਜ ਮੈਂ ਪੂਰਾ ਦਿਨ ਕੋਈ ਵਲੋਗਿੰਗ ਨਹੀਂ ਕੀਤੀ ਤੇ ਅੱਜ ਆ ਗਿਆ ਸਾਡਾ ਡੁੱਗੂ। ਡੁੱਗੂ ਆ ਗਿਆ ਆ ਤੇ ਮੈਂ ਕਿਹਾ ਚਲੋ ਇਹਦੀ ਵੀ ਵੀਡੀਓ ਬਣਾ ਲਾਂ ਕਿ ਵਿੱਚ ਵਿੱਚ ਇਹਦੀਆਂ ਵੀ ਹੋਣੀਆਂ ਚਾਹੀਦੀਆਂ ਆ। ਇਸ ਟਾਈਮ ਇਹ ਮੰਨਤ ਦੀ ਗੋਦੀ 'ਚ ਬੈਠੇ ਹੋਏ ਆ, ਮੇਰੇ ਨਾਲ ਵੀ ਲਾਡ ਕਰ ਲਏ ਨੇ ਇਹਨੇ, ਕਰ ਲਏ ਲਾਡ। ਉਹਨੇ ਦੇ ਦੰਦ ਹੋ ਗਏ ਤਿੱਖੇ, ਦੰਦ ਹੋ ਗਏ ਤਿੱਖੇ, ਓਏ ਕਰਦਾ ਆ। ਤੇ ਇਹਦੇ ਨਾਲ ਹੀ ਮੈਂ ਆਪਣੀ ਇਹ ਵੀਡੀਓ ਦੀ ਐਂਡਿੰਗ ਲੈਣੀ ਆ ਡੁੱਗੂ ਦੇ ਨਾਲ। ਔਰ ਨਾ ਨਹੀਂ ਮੰਨੂ, ਇਹ ਨਾ ਇੱਕਦਮ ਇੱਕਦਮ ਆ ਗਿਆ ਨੀਚੇ ਹੀ ਦੇਖਿਆ ਡੁੱਗੂ ਕਿੱਥੋਂ ਆ ਗਿਆ।
Bye bye guys.
ਕਈ ਵਾਰੀ ਇੱਦਾਂ ਹੀ ਉਹਨਾਂ ਦੇ ਘਰੋਂ ਭੱਜ ਕੇ ਆ ਜਾਂਦਾ, ਕਿਉਂਕਿ ਉਹਨਾਂ ਦਾ ਘਰ ਬਿਲਕੁਲ ਨੇੜੇ ਹੀ ਹੈ ਨਾ, ਤੇ ਇਹਨੂੰ ਰਾਹ ਦਾ ਪਤਾ ਚੱਲ ਗਿਆ ਤੇ ਸਾਨੂੰ ਭੁੱਲਦਾ ਨਹੀਂ ਨਾ ਮੇਰਾ ਬੱਚਾ, ਤੇ ਇੱਕਦਮ ਆ ਜਾਂਦਾ ਆ। ਹੁਣ ਆਇਆ, ਹੁਣ ਇਹਨੂੰ ਦੁੱਧ ਦੱਧ ਪਿਆਉਂਦੇ ਆ ਜਾਂ ਲੱਸੀ ਦਹੀਂ ਕੁਛ ਵੀ ਖਵਾ ਕੇ ਇਹਦੀ ਖਾਤਰਦਾਰੀ ਕਰਦੇ ਆ, ਫਿਰ ਇਹਨੂੰ ਭੇਜਾਂਗੇ। ਤੇ ਚਲੋ ਜੀ, ਜੇ ਤੁਹਾਨੂੰ ਮੰਨੂ ਦੇ Birthday ਦੀ ਵੀਡੀਓ ਵਧੀਆ ਲੱਗੀ ਹੋਏ, ਸਰਪ੍ਰਾਈਜ਼ ਕਿੱਦਾਂ ਦਾ ਲੱਗਾ ਮੰਨੂ ਦਾ, ਮੰਨੂ ਦਾ ਨਹੀਂ, ਆਈ ਮੀਨ ਤੁਹਾਨੂੰ ਮਤਲਬ ਕਿੱਦਾਂ ਦੀ ਲੱਗੀ ਵੀਡੀਓ, ਤੇ ਪਲੀਜ਼ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਮਿਲਾਂਗੇ ਜੀ ਨੈਕਸਟ ਵਲੌਗ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਡੁੱਗੂ ਬਾਏ ਕਰ ਦਿਓ, ਬਾਏ guys.
Bye bye.
Okay.